ਸਿਵਾ ਬਲਦਾ ਹੈ ਤਾਂ ਜਿਹਦਾ ਜਿੰਨਾ ਜਿੰਨਾ ਰਿਸ਼ਤਾ ਹੁੰਦਾ ਹੈ, ਬੰਦਾ ਉਹਨਾਂ ਉਹਨਾਂ ਨਾਲ ਬਲਦਾ ਹੈ। ਦਲੀਪ ਕੌਰ ਟਿਵਾਣਾ ਨੇ ਕਿਸੇ ਵੇਲੇ ਲਿਖਿਆ ਸੀ, ਪਰ ਖੀਵਾ ਦਿਆਲੂ ਪਿੰਡ 'ਚ ਮੌਜੂਦ ਆ ਮਾਨਸਾ ਜ਼ਿਲ੍ਹੇ ਦੇ, ਪੂਰਾ ਪਿੰਡ ਬਲ ਰਿਹਾ ਅੱਜ। ਸਿਵਾ ਬਲਣਾ ਹੈ, ਲਾਸ਼ਾਂ ਦੀ ਉਡੀਕ ਹੈ, ਔਰ ਇਹ ਉਡੀਕ ਕਿਸੇ ਨੂੰ ਨਾ ਪਰਮਾਤਮਾ ਦਿਖਾਵੇ। ਕਿਸੇ ਦੇ ਆਉਣ ਦੀ ਉਡੀਕ ਤਾਂ ਹੋਣੀ ਚਾਹੀਦੀ ਹੈ, ਪਰ ਇਹ ਉਡੀਕ ਹੋਵੇ ਵੀ ਪੁੱਤ ਜਿਹੜਾ ਉਹ ਜਲੰਧਰੋਂ ਤੁਰਿਆ ਹੋਇਆ ਹੈ, ਮਾਂ ਦੀ ਲਾਸ਼ ਜਿਹੜੀ ਹੈ ਉਹ ਟਿੱਕਰੀ ਬਾਰਡਰ ਤੋਂ ਤੁਰੀ ਹੋਵੇ। ਤੇ ਪੂਰੇ ਪਿੰਡ ਦਾ ਤੁਸੀਂ ਦੇਖੋ ਕਿ ਐਸਾ ਮਾਹੌਲ ਜਦੋਂ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਸੱਤ ਸੌ ਤੋਂ ਵੱਧ ਲਾਸ਼ਾਂ ਅਸੀਂ ਦੇਖੀਆਂ ਨੇ, ਔਰ ਹਾਕਮ ਐਸਾ ਕਿ ਉਹਦੀ ਕੰਨ ਤੇ ਜੂੰ ਨਹੀਂ ਸਰਕਦੀ। ਇਹਨਾਂ ਲਾਸ਼ਾਂ ਨੂੰ, ਇਹਨਾਂ ਲੋਕਾਂ ਨੂੰ, ਇਹ ਚਿਹਰੇ ਦੇਖਣ ਵਾਲੇ ਹੈ। ਇਸ ਪਿੰਡ 'ਚ ਆ ਕੇ ਇਸ ਪਿੰਡ ਦਾ ਮਾਹੌਲ ਇੱਕ ਵੱਖਰੀ ਜੀ ਚੁੱਪ, ਵੱਖਰੀ ਜੀ ਸ਼ਾਂਤੀ ਪਿੰਡ ਦੇ ਵਿੱਚ ਹੈ। ਕਹਿਣ ਨੂੰ ਕੁਛ ਨਹੀਂ ਹੈ ਇਹਨਾਂ ਲੋਕਾਂ ਕੋਲੇ, ਇਹਨਾਂ ਦੀਆਂ ਜ਼ੁਬਾਨਾਂ 'ਚ ਕੁਛ ਨਹੀਂ ਹੈ ਕਹਿਣ ਨੂੰ। ਮਾਤਾ ਅਮਰਜੀਤ ਕੌਰ ਸਮੇਤ ਤਿੰਨ ਮਾਵਾਂ ਸਾਡੀਆਂ ਇਸੇ ਪਿੰਡ ਦੀਆਂ, ਇੱਕੋ ਟਾਈਮ ਤੇ ਪਿੰਡ 'ਚ ਤਿੰਨ ਅਰਥੀਆਂ ਉੱਠਣੀਆਂ। ਚਾਹੇ ਮੇਰੀਆਂ ਮਾਵਾਂ ਬੈਠੀਆਂ ਮਗਰ, ਭੈਣਾਂ ਬੈਠੀਆਂ, ਇਹ ਵੀਰ ਬੈਠੇ ਨੇ, ਬਜ਼ੁਰਗ ਨੇ ਸਾਡੇ। ਚੁੱਪ ਹੈ, ਇਸ ਤੋਂ ਵੱਡੀ ਚੁੱਪ ਨਹੀਂ ਹੋ ਸਕਦੀ। ਕੀ ਕਹਿਣ ਇਹ ਲੋਕ? ਉੱਥੇ ਆਰਾਮ ਨਾਲ ਬੈਠਿਆਂ ਦੇ ਉੱਤੇ ਆ ਕੇ ਟਿੱਪਰ ਚੜ ਗਿਆ, ਔਰ ਛੋਟੀ ਭੈਣ ਉਹ ਘਰ ਦੇ ਅੰਦਰ ਹੈ, ਇਹ ਸਾਹਮਣੇ ਅਸੀਂ ਉਹਨਾਂ ਦੇ ਘਰ ਦੇ ਬੈਠੇ ਹਾਂ। ਪਰਿਵਾਰ ਕਹਿੰਦਾ ਕਿ ਭੈਣ ਨੂੰ ਦੱਸਿਆ ਨਹੀਂ ਹਾਲੇ ਤੱਕ ਕਿ ਕੁੜੀ ਛੋਟੀ ਹੈ, ਵਿਆਹ ਰੱਖਿਆ ਹੋਇਆ ਉਹਦਾ, ਕਿ ਮਾਂ ਦੀ ਮੌਤ ਦਾ ਸਦਮਾ, ਪਿਓ ਪਹਿਲਾਂ ਹੀ ਸਿਰ ਤੇ ਹੈ ਨਹੀਂ। ਤੁਹਾਡਾ ਕੀ ਰਿਸ਼ਤਾ ਸੀਗਾ ਜੀ ਮਾਤਾ ਜੀ?
ਮੇਰੇ ਰੀਅਲ ਭੂਆ ਜੀ ਸੀਗੇ।
ਤੁਹਾਨੂੰ ਕਿਵੇਂ ਪਤਾ ਕਿਵੇਂ ਲੱਗਿਆ?
ਸਵੇਰੇ ਹੀ ਪਤਾ ਲੱਗਿਆ, ਅਚਾਨਕ ਹੀ ਪਤਾ ਲੱਗਿਆ। ਇੱਥੋਂ ਯੂਨੀਅਨ ਦਾ ਫੋਨ ਆਇਆ ਸੀਗਾ ਜੀ, ਵੀ ਕਹਿ ਰਹੇ ਸੀਗੇ ਵੀ ਥੋੜ੍ਹੀਆਂ ਸੱਟਾਂ ਲੱਗੀਆਂ ਨੇਗੀਆਂ, ਪਰ ਜਿਨ੍ਹਾਂ ਦਾ ਉਹਦਾ ਗੱਲਬਾਤ ਦਾ ਉਹਨਾਂ ਦਾ ਨਜ਼ਰੀਆ ਸੀਗਾ, ਉਹਨੂੰ ਸਾਨੂੰ ਪਤਾ ਲੱਗ ਗਿਆ ਸੀ ਵੀ ਸੱਟਾਂ ਥੋੜ੍ਹੀਆਂ ਨਹੀਂ, ਗੰਭੀਰ ਸੱਟ ਲੱਗੀ ਹੋਈ ਹੈਗੀ। ਫਿਰ ਅਸੀਂ ਹੌਲੀ ਹੌਲੀ ਪਤਾ ਕੀਤਾ, ਸਾਨੂੰ ਮਤਲਬ ਪਤਾ ਜ਼ਰੂਰ ਲੱਗ ਗਿਆ। ਇੱਕੋ ਦਮ ਸ਼ੌਕ ਹੋ ਗਏ ਜਦੋਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਗਈ ਆ, ਵੀ ਉਹਨਾਂ ਨੂੰ ਕੁਚਲ ਕੇ ਮਾਰ ਦਿੱਤਾ ਗਿਆ।
ਫੋਟੋਆਂ ਆ ਗਈਆਂ ਫੋਨ ਤੇ, ਉਹ ਬਹੁਤ ਭਿਆਨਕ ਫੋਟੋਆਂ ਜਿਹੜੀਆਂ।
ਫੋਟੋ ਨਾਲ ਦੀ ਨਾਲ ਦਸ ਮਿੰਟ ਬਾਅਦ ਫੋਟੋ ਸਾਡੇ ਲਈ ਸੋਸ਼ਲ ਮੀਡੀਆ 'ਤੇ ਪਹੁੰਚ ਗਈ ਸੀ ਜੀ, ਅਤੇ ਫੋਟੋ ਦੇਖ ਨਹੀਂ ਸਕਦੇ ਆਪਾਂ ਵੀ ਉਹਨਾਂ ਦਾ ਕੀ ਹਾਲ ਹੋਇਆ ਪਿਆ। ਤਰਥੱਲੀ ਮੱਚ ਗਈ ਸੀ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਜਦੋਂ ਦੇਖਦੇ ਹਾਂ, ਫੋਟੋ ਦੇਖਦੇ ਹਾਂ। ਐਂ ਜੀ ਕਰਦਾ ਵੀ ਫੋਨ ਭੰਨ ਦੇ, ਵੀ ਇਹ ਚੀਜ਼ ਨਾ ਰੱਖ, ਨਾ ਨਾ ਕਰਦੇ ਉਹ ਚੀਜ਼ ਫਿਰ ਵੀ ਵਾਰ-ਵਾਰ ਸਾਡੇ ਅੱਗੇ ਆ ਜਾਂਦੀ ਹੈਗੀ। ਫੋਨ ਚੱਕਦੇ ਹਾਂ, ਕੋਈ ਵੀ ਕੁਛ ਨਾ ਕੋਈ ਕੰਮ ਵਗੈਰਾ ਕਰਦੇ ਆਂਗੇ। ਹੁਣ ਉੱਥੇ ਬਾਈ ਨੂੰ ਛੁੱਟੀ ਦਵਾਉਣੀ ਸੀਗੀ ਅਤੇ ਕੋਈ ਨਾ ਕੋਈ ਡਾਕੂਮੈਂਟ ਵਗੈਰਾ ਭੇਜਣਾ ਹੁੰਦੇ ਨੇ, ਜਾਂ ਉੱਥੇ ਕੁਛ ਡਾਕੂਮੈਂਟ ਵਗੈਰਾ, ਆਧਾਰ ਕਾਰਡ ਵਗੈਰਾ ਭੇਜਣਾ ਗਾ, ਤਾਂ ਚੱਕਦੇ ਉੱਪਰ ਨੋਟੀਫਿਕੇਸ਼ਨ ਆ ਜਾਂਦੀ ਹੈਗੀ। ਤਾਂ ਇਹ ਸਭ ਦੇਖਿਆ ਨਹੀਂ ਜਾਂਦਾ ਹੁੰਦਾ, ਨਫ਼ਰਤ ਹੋ ਗਈ ਹੈ ਸਾਨੂੰ।
ਕੌਣ ਕੌਣ ਹੈ ਪਰਿਵਾਰ 'ਚ?
ਕਿੱਥੇ ਜੀ ਆਪਣੇ ਇੱਥੇ? ਇੱਥੇ ਤਾਂ ਜੀ ਇੱਕ ਬ੍ਰਦਰ ਹੈ ਜੀ ਅਤੇ ਇੱਕ ਸਿਸਟਰ ਹੈਗੀ। ਬ੍ਰਦਰ ਦਾ ਹੁਣ ਮੈਰਿਜ ਹੋਈ ਸੀ ਅਤੇ ਇੱਕ ਇਹ ਭੂਆ ਜੀ ਸੀਗੇ। ਤਿੰਨ ਜਾਣੇ ਸੀ ਪਰਿਵਾਰ ਦੇ ਵਿੱਚ ਜੀ।
ਉਹਨਾਂ ਦੇ ਹਸਬੈਂਡ
ਡੈਥ ਹੋ ਗਈ ਸੀ ਉਹਨਾਂ ਦੀ ਜੀ, ਮਤਲਬ ਮੈਰਿਜ ਤੋਂ ਚਾਰ ਸਾਲ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ, ਬੱਚੇ ਛੋਟੇ ਛੋਟੇ ਸੀ ਜੀ ਉਦੋਂ।
ਆਪ ਹੀ ਉਹਨਾਂ ਨੇ ਆਪਦੇ ਸਾਰੀ ਜ਼ਿੰਮੇਵਾਰੀ ਆਪ ਨਿਭਾਈ।
ਸਾਰੀ ਆਪ ਜੀ ਇੱਕ ਤਰ੍ਹਾਂ ਦੇ ਇਨਸਾਨ ਬਣ ਮਨੁੱਖ ਬਣ ਕੇ ਉਹਨਾਂ ਨੇ, ਜਿਵੇਂ ਆਪਾਂ ਬੰਦਾ ਕਹਿ ਲਈਏ ਜੀ, ਅਤੇ ਔਰਤ ਹੋ ਕੇ ਜੀ ਉਹਨਾਂ ਨੇ ਬੰਦੇ ਵਾਲਾ ਕੰਮ ਆਪ ਕੀਤਾ ਜੀ। ਬੱਚਿਆਂ ਨੂੰ ਪਾਲਿਆ ਪੋਸ਼ਿਆ, ਪੜ੍ਹਾਇਆ ਜੀ, ਰੁਜ਼ਗਾਰ ਦਿਵਾਇਆ ਉਹਨਾਂ ਨੂੰ ਜੀ।
ਹੂੰ
ਇੱਕ ਬੇਟਾ ਹੁਣ ਫੌਜ 'ਚ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ ਜੀ। ਸਿਸਟਰ ਦੀ ਜੀ ਐਨ ਐਮ ਕੀਤੀ ਹੋਈ ਸੀ, ਉਹ ਡਾਕਟਰੀ ਲਾਈਨ ਦੇ ਵਿੱਚ ਨੇ ਜੀ। ਉਹਨਾਂ ਨੇ ਵਿਆਹ ਰੱਖਿਆ ਹੋਇਆ ਸੀ, ਤੇਈ ਜਨਵਰੀ ਦਾ ਅੱਗੇ ਵਿਆਹ ਸੀ ਜੀ।
ਹੂੰ ਵਿਆਹ ਰੱਖਿਆ ਹੋਇਆ।
ਬਹੁਤ ਚਾਅ ਸੀ ਉਹਨਾਂ ਨੂੰ ਵੀ ਸੁੱਖ ਦਾ ਸਾਹ ਮਿਲਿਆ ਆਪਾਂ ਨੂੰ, ਵੀ ਬਹੁਤ ਟਾਈਮ ਬਾਅਦ ਘਰੇ ਖੁਸ਼ੀਆਂ ਆ ਰਹੀਆਂ ਨੇ ਆਪਣੇ ਜੀ। ਪਰ ਕੀ ਪਤਾ ਸੀ ਇਹ ਖੁਸ਼ੀਆਂ ਦਾ ਹੁਣ ਕੀ ਇਹ ਹਾਲ ਹੋ ਜਾਊਗਾ।
ਗਏ ਕਦੋਂ ਸੀ ਉੱਥੇ?
ਦਸ ਦਿਨ ਪਹਿਲਾਂ ਗਏ ਨੇ ਜੀ, ਦਸ ਦਿਨ।
ਦਸ ਦਿਨ ਪਹਿਲਾਂ।
ਅੱਜ ਵਾਪਸ ਆ ਰਹੇ ਸੀ ਸਵੇਰੇ ਪਿੰਡ ਲਈ ਅਤੇ ਕਹਿ ਰਹੇ ਸੀ ਚੱਲ ਸਵੇਰੇ ਜਲਦੀ ਆ ਜਾਂਗੇ।
ਹੂੰ
ਘਰੇ ਆਉਣ ਦਾ ਚਾਅ ਸੀ ਵੀ ਵਿਆਹ ਦੀਆਂ ਤਿਆਰੀਆਂ ਕਰਨੀਆਂ ਸੀਗੀਆਂ, ਵੀ ਆਪਦਾ ਉੱਥੇ ਫਰਜ਼ ਨਿਭਾ ਕੇ ਆ ਰਹੇ ਸੀਗੇ।
ਕੈਸੇ ਸਿਰੜੀ ਹੋਣਗੇ ਉਹ, ਕਿਉਂਕਿ ਘਰੇ ਵਿਆਹ ਰੱਖਿਆ ਹੋਵੇ ਤਾਂ ਆਮ ਤੌਰ ਤੇ ਬੰਦਾ ਸੋਚਦਾ ਕਿ ਛੱਡੋ ਉੱਥੇ ਕੀ ਜਾਣਾ, ਫਿਰ ਵੀ ਚਲੇ ਗਏ।
ਹਾਂਜੀ, ਫਿਰ ਜਾਣਾ ਚਾਹੀਦਾ ਸੀ, ਕਿਸੋ- ਕਿਸਾਨੀ ਉਹ ਤੀ, ਆਪਾਂ ਕਿਸਾਨ ਸੀ ਜੀ, ਤਾਂ ਕਰਕੇ ਜਾਣਾ ਚਾਹੀਦਾ ਸੀ ਆਪਾਂ ਨੂੰ।
ਕਦੋਂ ਮਿਲੇ ਤੁਹਾਨੂੰ ਕੁਛ ਯਾਦ ਹੈ?
ਸਾਨੂੰ ਜਾਣ ਤੋਂ ਇੱਕ ਦਿਨ ਪਹਿਲਾਂ ਮਿਲੇ ਜੀ। ਅਸੀਂ ਆਏ, ਦੂਜੇ ਭੈਣ ਦੇ ਬੇਟੇ ਦੀ ਸੱਟ ਲੱਗੀ ਸੀਗੀ। ਅਸੀਂ ਕਿਹਾ ਭੈਣ ਜਾਣਾ ਨਹੀਂ ਵੀ ਘਰੇ ਵਿਆਹ ਰੱਖਿਆ ਗਾ। ਉਹ ਕਹਿੰਦੀ ਵੀ ਨਹੀਂ ਜਾਣਾ ਜ਼ਰੂਰੀ ਬਣਦਾ ਆਪਾਂ, ਕਹਿੰਦੀ ਵੀ ਕਿਸਾਨ ਆ ਗਏ, ਕਿਸਾਨੀ ਲਈ ਜਾਣਾ ਚਾਹੀਦਾ। ਜੇ ਆਪਾਂ ਖੇਤੀ ਨਹੀਂ ਕਰਦੇ ਤਾਂ ਕਿਸਾਨ ਤਾਂ ਹੈਗੇ ਆ ਨਾ।
ਬਹੁਤ ਵੱਡੀ ਗੱਲ ਹੈ, ਘਰੇ ਵਿਆਹ ਰੱਖਿਆ ਔਰ ਫਿਰ ਵੀ ਉਹਨਾਂ ਦਾ ਇਹ ਸੀਗਾ ਵੀ ਉੱਥੇ ਜਾਣਾ ਹੀ ਜਾਣਾ।
ਹਾਂ ਜੀ, ਸੰਘਰਸ਼ 'ਚ ਯੋਗਦਾਨ ਪਾਉਣਾ ਉਹਨਾਂ ਨੇ ਜ਼ਰੂਰੀ ਸਮਝਿਆ ਜੀ। ਹੁਣ ਤੁਸੀਂ ਆਪ ਹੀ ਦੇਖ ਲਓ ਜੀ, ਬੇਟਾ ਜੀ ਸਰਹੱਦਾਂ ਦੀ ਡਿਊਟੀ ਕਰਦੇ ਨੇ ਜੀ, ਆਰਮੀ ਦੇ ਵਿੱਚ ਨੇ ਜੀ। ਕਿਹਦਾ ਦਿਲ ਕਰਦਾ ਘਰ ਛੱਡ ਕੇ ਜਾਣ ਨੂੰ ਜੀ? ਬੇਟਾ ਉੱਧਰ ਹੈ ਜੀ, ਮਾਂ ਉੱਧਰ ਸ਼ਹੀਦ ਹੋ ਰਹੀ ਹੈ ਜੀ, ਅਤੇ ਬਾਪੂ ਦਾ ਸੱਪ ਲੜ ਕੇ ਉਹਨਾਂ ਦੀ ਮੌਤ ਹੋ ਗਈ ਜੀ। ਸਾਰਾ ਪਰਿਵਾਰ ਹੀ ਖੇਰੂ ਖੇਰੂ ਹੋ ਗਿਆ ਜੀ। ਮਗਰ ਕੀ ਰਹਿ ਗਿਆ ਹੁਣ, ਕੀ ਬਚਿਆ ਸਾਡੇ ਕੋਲੇ?
ਔਰ ਉਹ ਧੀ ਦੀ ਵੀ ਕੀ ਖੁਸ਼ੀਆਂ, ਹੁਣ ਕਿੱਥੇ ਵਿਆਹ ਕਰਨਾ ਸੀ, ਹੁਣ ਕਿਹੜੇ।
ਕਿਹੜੇ ਚਾਅ, ਕਿਹੜੀ ਕਿਹੜੀ ਉਹ ਖੁਸ਼ੀ ਨਾਲ ਅਸੀਂ ਵਿਆਹ ਕਰਾਂਗੇ, ਕਿਹੜੇ ਹੱਥਾਂ ਨਾਲ ਉਹਨਾਂ ਨੂੰ ਤੋਰਾਂਗੇ, ਜਿਹੜੀ ਸਾਨੂੰ ਹੁਣ ਖੁਸ਼ੀ ਸੀ ਤੋਰਨ ਦੀ ਉਹਨਾਂ ਨੂੰ ਜੀ। ਸਾਨੂੰ ਇੰਨਾ ਚਾਅ ਸੀਗਾ ਵੀ ਚੱਲ ਹੁਣ ਭੈਣ ਦਾ ਵਿਆਹ ਕਰਨਾ, ਗਾਜੇ ਬਾਜੇ ਨਾਲ ਵਿਆਹ ਕਰਨਾ, ਵੀ ਜ਼ਿੰਦਗੀ 'ਚ ਬਹੁਤ ਦੁੱਖ ਦੇਖ ਲਏ, ਹੁਣ ਕੀ ਪਤਾ ਸੀ ਭੈਣਾਂ ਨੂੰ ਵੀ ਇੱਦਾਂ ਹੀ ਤੋਰਨਾ ਪੈਣਾ ਹੁਣ।
ਬੇਟੇ ਦਾ ਵੀ ਐਕਸੀਡੈਂਟ ਹੋਇਆ ਹੋਇਆ ਜੀ, ਉਹ ਕਲੀਅਰ ਬੋਲਦਾ ਨਹੀਂ ਜੀ, ਬੋਲ
ਬੋਲ ਨਹੀਂ ਸਕਦੇ ਜੀ।
ਅੱਛਾ, ਜਿਹੜਾ ਫੌਜ 'ਚ ਹੈ।
ਨਹੀਂ ਸਕਦੇ।
ਹਾਂ ਜੀ, ਉਹ ਬੋਲ ਨਹੀਂ ਸਕਦੇ ਜੀ ਉਹਨਾਂ ਨੂੰ ਵੀ ਆਪਾਂ ਕਹਿ ਸਕਦੇ ਹਾਂ ਜੀ ਸਿਕਸਟੀ ਪਰਸੈਂਟ ਬੋਲ ਸਕਦੇ ਨੇ ਜੀ।
ਹਾਂਜੀ ਹਾਂਜੀ, ਬੋਲ ਨਹੀਂ ਸਕਦੇ ਜੀ ਉਹ ਚੰਗੀ ਤਰ੍ਹਾਂ।
ਆਪਾਂ ਨੂੰ ਉਹਨਾਂ ਦੀ ਜੇ ਤੁਸੀਂ ਸਮਝੋ ਨਾ, ਸਮਝ ਨਹੀਂ ਆਉਣੀ ਤੁਹਾਨੂੰ ਉਹਨਾਂ ਦੀ ਜੀ। ਪਰਿਵਾਰ ਜ਼ਰੂਰ ਸਮਝ ਲੈਂਦਾ ਜੀ ਉਹਨਾਂ ਦੀ ਗੱਲ, ਮਤਲਬ ਬੋਲ ਨਹੀਂ ਸਕਦੇ, ਉਹਨਾਂ ਨੂੰ ਬੋਲਣ 'ਚ ਦਿੱਕਤ ਆ ਰਹੀ ਹੈ ਥੋੜ੍ਹਾ ਮੈਂਟਲੀ ਵੀ। ਜਿਵੇਂ ਆਪਾਂ ਕਹਿ ਦਈਏ ਪਹਿਲਾਂ ਨੇਚਰ ਸੀ ਉਹਨਾਂ ਦਾ, ਉਹ ਨੇਚਰ ਨਹੀਂ ਰਿਹਾ ਸੱਟ ਵੱਜਣ ਤੋਂ ਬਾਅਦ।
ਪਰ ਦੇਖੋ ਪੁੱਤ ਬਾਰਡਰਾਂ ਤੇ ਹੈ, ਫੌਜ 'ਚ ਹੈ, ਮਾਂ ਉੱਥੇ ਸ਼ਹੀਦ ਹੋਈ ਹੈ, ਭੈਣ ਵਿਚਾਰੀ ਇਕੱਲੀ, ਹੁਣ ਉਹ ਉਹ ਔਰ ਹਾਕਮ ਹੈ ਜਿਹੜਾ ਉਹਨੂੰ ਨਜ਼ਰ ਹੀ ਨਹੀਂ ਆ ਰਿਹਾ ਕਿ ਅਸੀਂ ਕਿਹੋ ਜਿਹੀਆਂ ਕੁਰਬਾਨੀਆਂ ਦੇ ਰਹੇ ਹਾਂ।
ਸੈਂਕੜੇ ਮਰ ਗਏ, ਅੱਗੇ ਅੱਗੇ ਆਪਣੇ ਸੈਂਕੜੇ ਮਰਨੇ ਨੇ, ਇਹਦਾ ਆਪਣੇ ਲਈ ਕੋਈ ਹਿਸਾਬ ਕਿਤਾਬ ਨਹੀਂ ਅੱਗੇ ਕਿੰਨਿਆਂ ਨੇ ਮਰਨਾ ਗਾ, ਕਿੰਨਿਆਂ ਨੇ ਸ਼ਹੀਦ ਹੋਣਾ ਗਾ ਤੇਰੀ ਖਾਤਰ। ਇਹ ਗੰਦੀਆਂ ਸਰਕਾਰਾਂ ਇੱਥੇ ਤਾਂ ਕਰਕੇ ਇੱਥੇ ਰਹਿਣ ਨੂੰ ਦਿਲ ਨਹੀਂ ਕਰ ਰਿਹਾ ਹੈਗਾ। ਅੱਜ ਤਾਂ ਜ਼ਿਆਦਾਤਰ ਬਾਹਰ ਕਿਉਂ ਜਾ ਰਹੇ ਨੇਗੇ? ਇਹਨਾਂ ਦੀ ਗੰਦੀਆਂ ਸਰਕਾਰਾਂ ਕਰਕੇ ਜਾ ਰਹੇ ਨੇਗੇ। ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਰਹਿਣ ਨੂੰ। ਇੱਥੇ ਬੈਠੇ ਨੌਕਰੀ ਨਹੀਂ ਮਿਲਦੀ, ਜਿਨ੍ਹਾਂ ਨੂੰ ਮਿਲ ਰਹੀ ਹੈਗੀ ਉਹਨਾਂ ਨਾਲ ਇਹ ਸਭ ਹੋ ਰਿਹਾ ਹੈਗਾ। ਬਾਰਡਰਾਂ ਦੇ ਸ਼ਹੀਦ ਹੋ ਰਹੇ ਨੇ ਪੁੱਤ, ਕੀ ਕਰਾਂਗੇ? ਉੱਥੇ ਵੀ ਇਹਨਾਂ ਦੀ ਚਾਲਾਂ ਚੱਲੀਆਂ ਜਾਂਦੀਆਂ ਨੇਗੀਆਂ।
ਪੂਰੇ ਪਿੰਡ ਵਾਸਤੇ ਬੜਾ ਸ਼ੌਕ ਦਾ ਮਾਹੌਲ ਹੈ। ਤਿੰਨ ਲਾਸ਼ਾਂ ਇੱਕ ਦਿਨ 'ਚ ਪਿੰਡ ਤੋਂ ਉੱਠੀਆਂ। ਬਾਪੂ ਜੀ, ਫਿਰ ਵੀ ਸਰਕਾਰਾਂ ਨਹੀਂ ਸੁਣਦੀਆਂ। ਤੁਹਾਡੇ ਪਿੰਡ ਵਾਸਤੇ ਤਾਂ ਅੱਜ ਬਹੁਤ ਇੱਕ ਕਾਲਾ ਦਿਨ ਹੈ,
ਮੈਥੋਂ ਗੱਲ ਨਹੀਂ ਹੁੰਦੀ, ਮੈਂ ਥੋੜਾ ਪਤਾ ਇੱਧਰ ਮੁੰਡਾ।
ਬਹੁਤ ਔਖਾ ਦਿਨ ਹੈ ਜੀ ਤੁਹਾਡੇ ਵਾਸਤੇ, ਪਿੰਡ ਵਾਸਤੇ।
ਅਸੀਂ ਇਸ ਪਰਿਵਾਰ ਬਾਰੇ ਦਿਲ ਖੋਲ੍ਹ ਕੇ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਤੇ ਬਾਹਲੀਆਂ ਵੱਡੀਆਂ ਮੁਸੀਬਤਾਂ ਪੈ ਗਈਆਂ ਜੀ। ਇਸ ਪਰਿਵਾਰ ਦੇ ਬਾਨਵੇਂ ਤੋਂ ਲੈ ਕੇ ਇਸ ਪਰਿਵਾਰ ਦੇ ਪੰਜ ਛੇ ਜੀ ਤੁਰ ਗਏ ਜੀ, ਗੱਭਰੂ ਜਵਾਨ ਜੀ ਸਾਰੇ। ਅਸੀਂ ਇਸ ਗੱਲ ਦੇ ਹੱਕ 'ਚ ਹੈ ਵੀ ਗੌਰਮੈਂਟ ਕਿਉਂ ਨਹੀਂ ਇਸ ਬਾਰੇ ਸੋਚ ਰਹੀ, ਕਿਉਂ ਇਹ ਗੰਦੀਆਂ ਆਦਤਾਂ ਕਰ ਰਹੀ ਹੈ, ਕਿਉਂ ਇਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰ ਰਹੀ। ਜਿਹੜੇ ਤਾਂ ਹੀ ਮੌਤਾਂ ਹੋ ਰਹੀਆਂ ਨੇ ਜੇ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ। ਸਾਨੂੰ ਇਸ ਵਾਸਤੇ ਇਹਦਾ ਨਿਆਂ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਕੋਈ ਜੱਜ, ਸੀਨੀਅਰ ਜੱਜ ਇਹਦੀ ਇਨਕੁਆਇਰੀ ਕਰਨੀ ਚਾਹੀਦੀ ਹੈ, ਜਿਹੜਾ ਕਤਲ ਕੇਸ ਹੋਏ।
ਔਰ ਇਹ ਔਰ ਹੁਣੇ ਸਾਨੂੰ ਦੱਸ ਰਹੇ ਸੀ ਕਿ ਕੋਈ ਸਰਕਾਰ ਤੋਂ ਵੀ ਕੋਈ ਅਜੇ ਤਾਈਂ ਡੀਸੀ ਜਾਂ ਕੋਈ ਆਇਆ ਨਹੀਂ
ਨਹੀਂ ਨਹੀਂ, ਫਿਲਹਾਲ ਘਰ ਕੋਈ ਨਹੀਂ ਪਹੁੰਚਿਆ ਜੀ।
ਘਰ
ਕਿਸੇ ਨੇ ਕੋਈ ਨੂੰ ਪੁੱਛਿਆ, ਕਿਸੇ ਕੋਈ ਸਾਰ ਨਹੀਂ ਲਈ ਹੈਗੀ ਜੀ। ਆਹ ਬੈਠਾ ਤੁਹਾਡੇ ਸਾਹਮਣੇ ਹੈ ਜੀ, ਕੋਈ ਨੁਮਾਇੰਦਾ ਨਹੀਂ ਆਇਆ ਸਾਡੇ ਕੋਲ।
ਹੋਇਆ ਕੀ ਐਗਜ਼ੈਕਟ? ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਗੱਲਾਂ ਕਰ ਰਹੇ ਆ, ਬਹੁਤ ਸਾਰੇ ਕੋਈ ਕਹਿ ਰਿਹਾ ਕਿ ਬੈਕ ਕਰਦਾ ਸੀ ਉਹ ਗੱਡੀ। ਹੋਇਆ ਐਗਜ਼ੈਕਟਲੀ ਹੋਇਆ ਕੀ ਹੈ?
ਨਹੀਂ, ਤੁਸੀਂ ਆਪ ਦੇਖੋ ਜੇ ਆਪਾਂ ਫੁੱਟਪਾਥ ਨੇ, ਫੁੱਟਪਾਥ ਕਿੰਨੇ ਉੱਚੇ ਹੁੰਦੇ ਨੇਗੇ।
ਹੂੰ
ਜੇ ਆਪਾਂ ਜਾਣ ਬੁੱਝ ਕੇ ਚੀਜ਼ ਚੜਾਉਂਦੇ ਉੱਥੇ ਤਾਂ ਚੜ੍ਹਦੀ ਹੈਗੀ। ਹੁਣ ਆਪਾਂ ਚਲਾਉਣ ਚਲਾਉਂਦੇ ਆਪਾਂ ਚੜ੍ਹਾ ਨਹੀਂ ਸਕਦੇ ਉੱਥੇ, ਤੁਸੀਂ ਤੁਹਾਡੇ ਸਾਹਮਣੇ ਹੈ ਜੀ, ਠੀਕ ਹੈ ਨਾ। ਤੇਜ਼ ਰਫ਼ਤਾਰ ਨਾਲ ਚੀਜ਼ ਆ ਰਹੀ ਹੈਗੀ, ਉਹਨਾਂ ਉੱਪਰ ਉਹਨਾਂ ਨੂੰ ਕੁਚਲਿਆ ਗਿਆ ਹੈਗਾ। ਫੋਟੋਆਂ ਤੁਸੀਂ ਚੈੱਕ ਕਰ ਸਕਦੇ ਹੋ ਵੀ ਉਹ ਕਿਹੜੀ ਜਗ੍ਹਾ 'ਤੇ ਨੇ, ਅੱਗੇ ਕਿੰਨੀ ਜਗ੍ਹਾ ਪਈ ਹੈਗੀ ਲੰਘਣ ਲਈ ਉਹਨਾਂ ਦੀ।
ਤੁਹਾਨੂੰ ਇਹ ਲੱਗਦਾ ਵੀ ਇਹ ਜਾਣ ਕੇ ਕੀਤਾ ਗਿਆ?
ਹਾਂ, ਜਾਣ ਕੇ ਕਹਿ ਸਕਦੇ ਹਾਂ ਅਸੀਂ, ਜਾਣ ਕੇ ਕੀਤਾ ਗਿਆ ਜੀ।
ਇਹਦੀ ਇਨਕੁਆਇਰੀ ਹੋਣੀ ਚਾਹੀਦੀ।
ਇਨਕੁਆਇਰੀ ਹੋਣੀ ਚਾਹੀਦੀ ਹੈ ਜੀ, ਸਾਨੂੰ ਸਾਡਾ ਮਨ ਹੱਕ ਮਿਲਣੇ ਚਾਹੀਦੇ ਨੇ ਜੀ। ਹੱਕਾਂ ਖਾਤਰ ਅਸੀਂ ਬੈਠੇ ਹਾਂ ਜੀ, ਹਜੇ ਪਤਾ ਨਹੀਂ ਕਿੰਨੇ ਕੁ ਸ਼ਹੀਦ ਹੋਣਗੇ ਜੀ। ਹੁਣ ਸਾਡਾ ਇਹ ਤਾਂ ਹੈ ਨਹੀਂ ਜੀ ਵੀ ਵਾਪਸ ਆ ਜਾਣਗੇ ਜੀ, ਪਰ ਸਾਨੂੰ ਐਂ ਆ ਵੀ ਜਿਹੜੇ ਸਾਡੇ ਅੱਗੇ ਅੱਗੇ ਸ਼ਹੀਦ ਹੋਣੇ ਨੇ, ਅਸੀਂ ਉਹਨਾਂ ਨੂੰ ਤਾਂ ਬਚਾ ਸਕਦੇ ਹਾਂਗੇ।
ਮਾਤਾ, ਸੁਭਾਅ ਕੈਸਾ ਸੀਗਾ ਜੀ? ਇੱਥੇ ਰਹਿੰਦੇ ਸੀਗੇ ਤੁਸੀਂ ਇਕੱਠੇ, ਅਕਸਰ ਕਿਸਾਨੀ ਦੀ ਗੱਲਾਂ ਤੁਸੀਂ ਕਹਿ ਰਹੇ ਹੋ ਕਰਦੇ ਹੋ।
ਨਹੀਂ, ਹਾਂਜੀ ਹਾਂਜੀ, ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਵਧੀਆ ਸੁਭਾਅ ਸੀ। ਮੇਰੀ ਭੈਣ ਲੱਗਦੀ ਸੀ, ਮੈਂ ਤਾਂ ਧਨੌਲੇ ਰਹਿੰਦੀ ਹਾਂ ਜੀ, ਜਦੋਂ ਮਿਲਣ ਆਉਣੇ ਬਹੁਤ ਵਧੀਆ ਗੱਲਾਂ ਕਰਦੇ ਸੀ ਭੈਣ ਮੇਰੀ।
ਉਹਨਾਂ ਤਾਂ ਹਮੇਸ਼ਾ ਇਹੀ ਕਹਿਣਾ ਹੁੰਦਾ ਸੀਗਾ,
ਆਪ ਬਲਦ ਰੇਹੜੀ ਆਪ ਚਲਾ ਕੇ ਜੀ ਪੱਠੇ ਲੈ ਕੇ ਆਉਂਦੇ ਸੀ ਮੱਝਾਂ ਵਾਸਤੇ। ਹਾਂਜੀ, ਉਹਨੇ ਬੰਦਿਆਂ ਦੀ ਤਰ੍ਹਾਂ ਹੀ ਕੰਮ ਕੀਤਾ ਸੀ ਆਪਣੇ ਘਰ ਦਾ।
ਉਹਨਾਂ ਤਾਂ ਇਹ ਕਹਿਣਾ ਸੀ ਜੇ ਕੋਈ ਆਪਣਾ ਮਾੜਾ ਕਰਦਾ ਕੋਈ ਗੱਲ ਨਹੀਂ, ਮਾਲਕ ਦੇਖਦਾ, ਆਪਾਂ ਉਹਦਾ ਚੰਗਾ ਕਰੋ, ਆਪਾਂ ਕਿਸੇ ਦਾ ਮਾੜਾ ਨਾ ਸੋਚੋ। ਸਵੇਰ ਦੇ ਟਾਈਮ ਗੁਰੂ ਘਰ ਜਾਂਦੇ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਪਾਠ ਕਰਦੇ ਸੀਗੇ, ਨਾਮ ਸਿਮਰਨ ਕਰਦੇ ਸੀ। ਪਾਠ ਤਾਂ ਨਹੀਂ ਕਰ ਸਕਦੇ ਸੀ, ਪੜ੍ਹਨ ਪੜ੍ਹੇ ਵੀ ਨਹੀਂ ਸੀ, ਅਤੇ ਫਿਰ ਵੀ ਖੇਤੀ ਦਾ ਸਾਰਾ ਕੰਮ ਵਗੈਰਾ ਆਪ ਬਲਦ ਵਗੈਰਾ ਜਿਹੜਾ ਜੋ ਸਾਰਾ ਆਪ ਜਵਾਕਾਂ ਨੂੰ ਪਾਲਿਆ ਪੋਸਿਆ ਜੀ। ਆਪ ਬਲਦ ਜਿਹੜਾ ਚਲਾਉਂਦੇ ਜੀ, ਆਪ ਕੱਖ ਲੈ ਕੇ ਆਉਂਦੇ ਜੀ, ਸਾਰਾ ਉਹਨਾਂ ਨੇ ਆਪ ਸਾਂਭਿਆ ਜੀ। ਉਹਨਾਂ ਜਵਾਕਾਂ ਦੇ ਕੋਈ ਵੀ ਇੱਦਾਂ ਹੀ ਮਹਿਸੂਸ ਨਹੀਂ ਹੋਣ ਦਿੱਤਾ ਵੀ ਤੁਹਾਡਾ ਡੈਡੀ ਹੈ ਨਹੀਂ ਜੀ। ਸਾਰਾ ਆਪ ਅੱਗੇ ਹੋ ਕੇ ਕਰਦੇ ਰਹੇ ਨੇ ਜੀ।
ਤੁਹਾਨੂੰ ਗੁੱਸਾ ਹੈ ਇਸ ਗੱਲ ਦਾ ਵੀ ਅਸੀਂ ਇੰਨੀਆਂ ਜਾਨਾਂ ਦੇਤੀਆਂ, ਤੁਹਾਡੇ ਭੂਆ ਜੀ ਚਲੇ ਗਏ, ਫਿਰ ਵੀ ਕੋਈ ਸੁਣਵਾਈ ਨਹੀਂ ਸਾਡੀ?
ਕੋਈ ਸੁਣਵਾਈ ਨਹੀਂ, ਗੁੱਸਾ ਬਹੁਤ ਜ਼ਿਆਦਾ ਹੈ ਸਾਨੂੰ ਜੀ। ਅੱਗੇ ਨਹੀਂ ਪਤਾ ਸਾਡੇ ਕਿੰਨੇ ਕੁ ਸ਼ਹੀਦ ਹੋਣੇ ਨੇ ਜੀ। ਇਹ ਤਾਂ ਜਿਹੜੇ ਹੁਣ ਚੱਲ ਗਏ ਉਹਨਾਂ ਦੀ ਘਾਟ ਸਾਨੂੰ ਪੂਰੀ ਹੋਣੀ ਨਹੀਂ। ਸੱਤ ਅੱਠ ਸੌ ਸਾਡੇ ਪਹਿਲਾਂ ਚੱਲ ਗਏ ਜੀ। ਅੱਗੇ ਇਹਨਾਂ ਗੰਦੀਆਂ ਸਰਕਾਰਾਂ ਦਾ ਕੋਈ ਪਤਾ ਨਹੀਂ ਵੀ ਕਿੰਨੇ ਕੁ ਲੈ ਕੇ ਬੈਠਣਗੇ ਹੋਰ ਜੀ।
ਤਾਂ ਇਹਨਾਂ ਇਹਨਾਂ ਜਜ਼ਬਾਤਾਂ ਨੂੰ ਤੁਸੀਂ ਦੱਸ ਨਹੀਂ ਸਕਦੇ। ਕੋਈ ਮੀਡੀਆ, ਕੋਈ ਖਬਰ, ਕੋਈ ਅਖਬਾਰ, ਕੋਈ ਵੀਡੀਓ, ਇਹ ਇਹ ਇੱਥੇ ਆ ਕੇ ਹੀ ਮਹਿਸੂਸ ਕਰ ਸਕਦੇ ਹੋ ਤੁਸੀਂ। ਪੂਰਾ ਪਿੰਡ ਇੱਕ ਇੱਕ ਤਸਵੀਰ ਤੁਸੀਂ ਦੇਖੋ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ, ਇਹਨਾਂ ਚਿਹਰਿਆਂ ਵੱਲ ਦੇਖੋ ਔਰ ਹਾਕਮ ਦੇਖਣ ਇਹ ਚਿਹਰੇ ਕਿ ਕੀ ਕਸੂਰ ਹੈ ਇਹਨਾਂ ਦਾ, ਇਹ ਆਪਦੇ ਹੱਕਾਂ ਖਾਤਰ ਉੱਥੇ ਬੈਠੇ ਹੈ। ਪਿੰਡ ਦੇ ਵਿੱਚੋਂ ਇੱਕ ਦਿਨ ਦੇ ਵਿੱਚ ਤਿੰਨ ਲਾਸ਼ਾਂ ਔਰ ਪਰਿਵਾਰ ਖਤਮ ਹੋ ਗਿਆ। ਮਾਤਾ ਆਪਣੇ ਮੋਢਿਆਂ ਤੇ ਪਰਿਵਾਰ ਦਾ ਭਾਰ ਚੁੱਕ ਕੇ ਚੱਲ ਰਹੇ ਸੀ ਔਰ ਮਾਤਾ ਦੇ ਜਾਣ ਨਾਲ ਤਾਂ ਸਭ ਖਤਮ ਹੈ। ਉਸ ਭੈਣ ਨੂੰ ਕੌਣ ਦਿਲਾਸਾ ਦੇਊਗਾ? ਉਹਨੂੰ ਕੀ ਸਮਝਾ ਲਓਗੇ ਤੁਸੀਂ? ਕੀ ਧਰਵਾਸਾ ਦੇ ਲਓਗੇ ਉਹਨੂੰ? ਮਾਂ ਨੇ ਨਹੀਂ ਆਉਣਾ ਮੁੜ ਕੇ। ਔਰ ਇਹ ਜਿੰਨੇ ਪਿੰਡ ਦੇ ਲੋਕ ਨੇ, ਇਹਨਾਂ ਇਹਨਾਂ ਦੇ ਇਹ ਇਹ ਜਿਹੜੀ ਚੁੱਪ ਹੈ, ਇਹ ਸਭ ਕੁਝ ਬਿਆਨ ਕਰਦੀ ਹੈ। ਇਹ ਚੁੱਪ ਹੀ ਸਭ ਕੁਝ ਦੱਸਦੀ ਹੈ ਕਿ ਇਹ ਧੱਕਾ ਕਦੋਂ ਤੱਕ ਬਰਦਾਸ਼ਤ ਕਰਾਂਗੇ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Mansa.